ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਗਰਮੀਆਂ ਦਾ ਜਿਹੜਾ ਤੋਹਫਾ, ਗਰਮੀ ਨੂੰ ਘਟਾਉਣ ਵਾਲਾ ਜਿਹਨੂੰ ਕਹਿ ਦਿੰਦੇ ਆ ਮਤੀਰਾ। ਕਿਹੜਾ ਮਤੀਰਾ ਜਾਂ ਹਦਵਾਣਾ ਖਾਣਾ ਚਾਹੀਦਾ ਜਾਂ ਕਿਹੜਾ ਨਹੀਂ ਖਾਣਾ ਚਾਹੀਦਾ, ਉਹਦੇ ਬਾਰੇ ਗੱਲ ਕਰਾਂਗੇ। ਜਾਂ ਇਹ ਕਹਿ ਲਓ ਕਿ ਸਪਰੇਅ ਤੇ ਟੀਕੇ ਤੋਂ ਬਿਨਾਂ ਅਸੀਂ ਮਤੀਰੇ ਦਾ ਕਿਵੇਂ ਪਤਾ ਕਰੀਏ। ਇਹ ਕਈ ਗੱਲਾਂ ਹੈਗੀਆਂ ਜਿਹੜੀਆਂ ਸਾਡੇ ਜ਼ਿਹਨ ਦੇ ਵਿੱਚ ਆ ਜਾਂਦੀਆਂ ਜਦੋਂ ਅਸੀਂ ਬਾਜ਼ਾਰ 'ਚ ਜਾ ਕੇ ਵੱਡੇ ਵੱਡੇ ਮਤਲਬ ਟਨਾਂ ਦੇ ਹਿਸਾਬ ਨਾਲ ਜਿਹੜੇ ਮਤੀਰੇ ਪਏ ਵੇਖਦੇ ਹਾਂ, ਅਤੇ ਫਿਰ ਇਹ ਜਿਹੜੇ ਮੌਸਮੀ ਫਲ ਹੁੰਦੇ ਆ, ਉਹਨਾਂ ਨੂੰ ਖਾਣ ਦੀ ਹਰੇਕ ਬੰਦੇ ਨੂੰ ਤੀਬਰ ਇੱਛਾ ਹੁੰਦੀ ਹੈ ਅਤੇ ਵਧੀਆ ਵੀ ਲੱਗਦੇ ਆ, ਮਿੱਠੇ ਵੀ ਹੁੰਦੇ ਆ। ਪਰ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅਤੇ ਦੱਸ ਰਹੇ ਹਾਂ ਵੀ ਜਿਹੜੀ ਚੀਜ਼ ਇਹ ਖਾਣ ਵਾਲੀ ਆ, ਇਹ ਜ਼ਹਿਰ ਦਾ ਰੂਪ ਵੀ ਹੈ ਅਤੇ ਇਹ ਅੰਮ੍ਰਿਤ ਦਾ ਰੂਪ ਵੀ ਹੈ। ਜੇ ਤਾਂ ਇਹ ਕੁਦਰਤ ਵੱਲੋਂ ਪੱਕੇ ਵੇ ਆ ਤਾਂ ਇਹ ਸਮਝ ਲਓ ਵੀ ਇਹ ਅੰਮ੍ਰਿਤ ਆ, ਅਤੇ ਜੇ ਇਹ ਟੀਕੇ ਲਾ ਕੇ ਜਾਂ ਇਹ ਕਹਿ ਲਓ ਵੀ ਲੱਪਾਂ ਦੀ ਲੱਪ ਸਪਰੇਆਂ ਪਾ ਕੇ, ਰੇਹ ਪਾ ਕੇ, ਸਪਰੇਆਂ ਕਰਕੇ ਪਕਾਏ ਹੋਏ ਆ, ਤਾਂ ਫਿਰ ਇਹ ਜ਼ਹਿਰ ਆ। ਸਭ ਤੋਂ ਪਹਿਲਾਂ ਬਾਜ਼ਾਰ ਦੇ ਵਿੱਚ ਜਦੋਂ ਵੀ ਮਤੀਰੇ ਲੈਣ ਜਾਂਦੇ ਹੋ, ਹਦਵਾਣੇ ਲੈਣ ਜਾਂਦੇ ਹੋ, ਜਾਂ ਆਪਾਂ ਇਹ ਕਹਿ ਦਈਓ ਕਹਿ ਦਈਏ ਕਿ ਜਦੋਂ ਅਸੀਂ ਇਹ ਵੇਖਦੇ ਹਾਂ ਵੀ ਯਾਰ ਆਪਾਂ ਨੂੰ ਇਹ ਵਧੀਆ ਲੱਗਦਾ ਅਤੇ ਵੇਚਣ ਵਾਲਾ ਕਹੂਗਾ ਨਹੀਂ ਜੀ ਨਹੀਂ, ਲੈ ਜਾਓ, ਖੰਡ ਵਰਗਾ ਜੀ ਇਹ ਤਾਂ, ਇਹ ਤਾਂ ਸ਼ਹਿਦ ਵਰਗਾ। ਤਾਂ ਦੇਖੋ ਤੁਸੀਂ ਮਤੀਰਾ ਚੱਕ ਲੈਣਾ, ਚੱਕ ਕੇ ਸਭ ਤੋਂ ਪਹਿਲੀ ਨਿਸ਼ਾਨੀ ਹੈ ਵੀ ਜੇ ਉਹਦੇ ਵਿੱਚ ਦਾਗ ਆ ਪੀਲੇ ਪੀਲੇ, ਠੀਕ ਹੈ ਨਾ, ਇਟ ਮੀਨ ਇਹ ਸਾਰੇ ਕੁਦਰਤ ਵੱਲੋਂ ਪਕਾਏ ਗਏ ਫਲ ਆ, ਕਿਉਂਕਿ ਇਹਨਾਂ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ। ਇਹ ਜਿੱਥੇ ਪਏ ਆ ਉੱਥੇ ਹੀ ਪਏ ਪਏ ਇਹ ਜਿਹੜੇ ਪੱਕੇ ਵੇ ਆ। ਅਤੇ ਅਸੀਂ ਕਈ ਵਾਰੀ ਦੇਖਦੇ ਹਾਂ ਵੀ ਯਾਰ ਨਹੀਂ, ਪੂਰਾ ਜਿਹੜਾ ਆਸੇ ਪਾਸਿਓਂ ਗਰੀਨ ਹੋਵੇ, ਸਾਫ਼ ਸੁਥਰਾ ਹੋਵੇ, ਨਹੀਂ, ਇਹ ਚੀਜ਼ ਕਦੇ ਨਹੀਂ। ਜਿਹੜੇ ਵੀ ਔਰਗੈਨਿਕ ਆ ਨਾ ਜਾਂ ਕੁਦਰਤੀ ਫਲ ਆ, ਉਹਨਾਂ ਉੱਤੇ ਕੋਈ ਨਾ ਕੋਈ ਨਿਸ਼ਾਨ ਜਿਹੜਾ ਹੋਊਗਾ। ਆਹ ਦੇਖੋ ਤੁਸੀਂ, ਠੀਕ ਹੈ ਨਾ। ਇਸੇ ਤਰ੍ਹਾਂ ਜੇ ਉਹਨਾਂ ਦੇ ਉੱਪਰ ਕੋਈ ਨਿਸ਼ਾਨ ਲੱਗਿਆ ਵਾ, ਉਹ ਜ਼ਿਆਦਾਤਰ ਪੀਲੇ ਆ, ਤਾਂ ਸੁਭਾਵਿਕ ਤੌਰ 'ਤੇ ਜਿਹੜੇ ਹੈਗੇ ਆ ਉਹ ਖਾਣ ਦੇ ਕਾਬਲ ਆ। ਚੁੱਪ ਕਰਕੇ ਅੱਖਾਂ ਮੀਚ ਕੇ ਤੁਸੀਂ ਉਹਨਾਂ ਨੂੰ ਜਿਹੜਾ ਉਹ ਲੈ ਸਕਦੇ ਹੋ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਵੀ ਹੋਰ ਬਹੁਤ ਸੌਖੇ ਢੰਗ ਆ ਤੁਸੀਂ ਚੈੱਕ ਕਰਨ ਦਾ। ਇੱਕ ਤੁਹਾਨੂੰ ਹੋਰ ਦੱਸਦੇ ਹਾਂ, ਜਦੋਂ ਵੀ ਕਿਤੇ ਤੁਸੀਂ ਜਿਹੜਾ ਮਤੀਰਾ ਲੈ ਕੇ ਆਉਂਦੇ ਹੋ, ਠੀਕ ਹੈ ਨਾ, ਆਹ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਸਾਰੀ ਗੱਲ, ਤਾਂ ਤੁਸੀਂ ਕੀ ਕਰਨਾ ਕਿ ਉਹਨੂੰ ਕੱਟ ਲੈਣਾ, ਕੱਟ ਕੇ ਹਾਫ ਕਰ ਲੈਣਾ ਵਿਚਾਲਿਓਂ। ਤਾਂ ਤੁਸੀਂ ਇੱਕ ਨੈਪਕਿਨ ਪੇਪਰ ਲੈਣਾ, ਨੈਪਕਿਨ ਪੇਪਰ ਦੇ ਨਾਲ ਕੱਟੇ ਹੋਏ ਮਤੀਰੇ ਦੇ ਦੋਵੇਂ ਸਿਰੇ ਆ ਜਿਹੜੇ ਉਹ ਕਵਰ ਕਰ ਦਿਓ, ਉਹਨਾਂ ਨੂੰ ਤੁਸੀਂ ਢੱਕ ਕੇ ਰੱਖ ਦਿਓ ਕੁਝ ਸਮੇਂ ਲਈ। ਅਤੇ ਜੇਕਰ ਜੇਕਰ ਜਿਹੜੇ ਆ ਸਾਹਮਣੇ ਤੁਹਾਨੂੰ ਮਤੀਰੇ ਦਿਖਾ ਰਹੇ ਆ, ਇਸੇ ਤਰ੍ਹਾਂ ਵੀ ਜੇਕਰ ਉਹ ਕੁਦਰਤੀ ਆ, ਨੈਚੁਰਲ ਆ, ਤਾਂ ਜਿਹੜਾ ਤੁਹਾਡਾ ਨੈਪਕਿਨ ਪੇਪਰ ਲਾਇਆ ਉਹ ਬਹੁਤ ਹੀ ਨਾਜ਼ੁਕ ਆਪਾਂ ਕਹਿ ਦਿੰਦੇ ਹਾਂ, ਜਿਵੇਂ ਤਾਂ ਹੁੰਦੇ ਆ ਇਸ ਤਰ੍ਹਾਂ ਦਾ। ਜੇਕਰ ਉਹਦੇ ਨਾਲ ਉਹ ਵਾਲਾ ਚਿਮਟ ਗਿਆ, ਰੰਗ ਲੱਗ ਗਿਆ ਉਹਨੂੰ, ਤਾਂ it means ਇਹ ਕਿਤੇ ਨਾ ਕਿਤੇ ਇਹਦੇ ਵਿੱਚ ਆਪਾਂ ਇਹ ਕਹਿ ਲਈਏ ਨੀਡਲ ਦੇ ਨਾਲ, ਸਰਿੰਜ ਦੇ ਨਾਲ ਇਹਦੇ ਵਿੱਚ ਕੋਈ ਇੱਦਾਂ ਦਾ ਪਦਾਰਥ ਪਾਇਆ ਗਿਆ ਜਿਹੜਾ ਉਹਦੀ ਮਿਠਾਸ ਨੂੰ ਵਧਾਉਣ ਵਾਲਾ ਏ ਅਤੇ ਸਾਡੀ ਸਿਹਤ ਦੇ ਲਈ ਉਹ ਹਾਨੀਕਾਰਕ ਆ। ਉਹਦੀ ਕਿਰਿਆਸ਼ੀਲਤਾ ਨੂੰ ਹੋਰ ਮਤਲਬ ਕਿ ਕੁਦਰਤੀ ਢੰਗ ਦੇ ਨਾਲ ਨਹੀਂ ਉਹ, ਠੀਕ ਹੈ ਨਾ, ਉਹਨੂੰ ਕਿਰਿਆ ਕਰਕੇ ਉਹਦੀ ਉਹਦੀ ਜਿਹੜੀ ਮਿਠਾਸ ਵਧਾ ਕੇ, ਉਹਦਾ ਸਾਈਜ਼ ਵਧਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਇਸ ਕਰਕੇ ਜਿਹੜਾ ਉਹ ਨਹੀਂ ਖਾਣਾ ਚਾਹੀਦਾ। ਨੰਬਰ ਤਿੰਨ ਦੇ ਉੱਪਰ ਜਿਹੜਾ ਮਤੀਰਾ ਏ, ਕਦੇ ਵੀ ਜ਼ਿੰਦਗੀ ਦੇ ਵਿੱਚ ਹੈਗਾ ਛੇਤੀ ਕਿਤੇ ਮਤਲਬ ਇਹ ਨਹੀਂ ਹੈਗਾ ਉਹਨੂੰ ਕੰਟੀਨਿਊ ਲੰਬੇ ਸਮੇਂ ਲਈ ਤੁਸੀਂ ਫਰਿੱਜ 'ਚ ਰੱਖ ਦਿਓ ਕੱਟ ਕੇ, ਠੀਕ ਆ, ਅਤੇ ਫਿਰ ਤੁਸੀਂ ਖਾਵੋ, ਇਸ ਤਰ੍ਹਾਂ ਵੀ ਜਿਹੜਾ ਇਹ ਨਹੀਂ ਖਾਣਾ ਚਾਹੀਦਾ। ਕਈ ਗੱਲਾਂ ਛੋਟੀਆਂ ਛੋਟੀਆਂ ਹੁੰਦੀਆਂ ਨੇ ਨੋਟ ਕਰਨ ਵਾਲੀਆਂ, ਹੁਣ ਤੁਹਾਡੇ ਸਾਹਮਣੇ ਦਿਖਾਵਾਂਗੇ ਇੱਕ ਪ੍ਰੈਕਟੀਕਲ ਕਰਕੇ। ਆਹ ਦੇਖੋ, ਇਹਨੂੰ ਵਿਚਾਲੋਂ ਚੀਰ ਲਿਆ, ਨੈਪਕਿਨ ਪੇਪਰ ਲਿਆ, ਉਹਦੇ ਉੱਪਰ ਚੰਗੀ ਤਰ੍ਹਾਂ ਰੱਬ ਕੀਤਾ, ਠੀਕ ਹੈ ਨਾ, ਚੰਗੀ ਤਰ੍ਹਾਂ ਅਸੀਂ ਉਹਨੂੰ ਮਸਲ ਵੀ ਸਕਦੇ ਹਾਂ। ਫਿਰ ਤੁਸੀਂ ਉਹਨੂੰ ਚੈੱਕ ਕਰਨਾ। ਆਹ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ, ਆਹ ਦੇਖੋ, ਕਿਉਂਕਿ ਜ਼ਿਆਦਾਤਰ ਇਹਦੇ ਵਿੱਚ ਜਿਹੜਾ ਹੈਗਾ ਪਾਣੀ ਹੁੰਦਾ ਏ, ਅਤੇ ਪਰ ਜੇਕਰ ਉਹ ਸਹੀ ਆ, ਕੁਦਰਤੀ ਰੰਗ ਆ ਤਾਂ ਕੁਦਰਤੀ ਰੰਗ ਆ, ਕੁਦਰਤੀ ਮਿਠਾਸ ਆ, ਤਾਂ ਉਵੇਂ ਦਾ ਉਵੇਂ ਜਿਹੜਾ ਹੈਗਾ ਵਾਈਟ ਪੇਪਰ ਤੁਸੀਂ ਚੱਕ ਲਓਗੇ, ਉਹਨੂੰ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਦਾਗ ਨਹੀਂ ਲੱਗੂਗਾ, ਕੋਈ ਵੀ ਕਲਰ ਆ ਜਿਹੜਾ ਉਹ ਬੈਕ ਉਹਦੇ ਉੱਪਰ ਨਹੀਂ ਰਹੂਗਾ, ਛਾਪਿਆ ਨਹੀਂ ਜਾਊਗਾ ਜਾਂ ਉਹਦੇ ਉੱਪਰ ਦਿਖਾਈ ਨਹੀਂ ਦਊਗਾ। ਭਾਵੇਂ ਤੁਸੀਂ ਉਹਨੂੰ ਦੋ ਮਿੰਟ ਲਈ, ਤਿੰਨ ਮਿੰਟ ਲਈ ਰੱਖ ਦਿਓ, ਪਤਲਾ ਹੋਣ ਕਾਰਨ ਉਹ ਕਲਰ ਆ ਜਿਹੜਾ ਉਹਦੇ ਉੱਪਰ ਚੜੂਗਾ ਨਹੀਂ, ਠੀਕ ਹੈ ਨਾ, ਉਹ ਜਾਣੀ ਗਿੱਲਾ ਜ਼ਰੂਰ ਹੋ ਜਾਊਗਾ। ਇਹ ਚੀਜ਼ਾਂ ਬਹੁਤ ਸੌਖੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਵਧੀਆ ਢੰਗ ਦੇ ਨਾਲ ਕਿਸੇ ਵੀ ਜਿਹੜਾ ਆਪਾਂ ਕਹਿੰਦੇ ਮਤੀਰੇ ਦੀ ਜਾਂ ਹਦਵਾਣੇ ਦੀ ਆਪਾਂ ਜਿਹੜੀ ਉਹਦੇ ਉੱਪਰ ਪਕੜ ਹੈਗੀ ਆ, ਕੁਦਰਤੀ ਪਕੜ ਆ, ਉਹਨੂੰ ਆਪਾਂ ਚੰਗੇ ਢੰਗ ਦੇ ਨਾਲ ਵੇਖ ਸਕਦੇ ਹਾਂ। ਇਹ ਦੋ ਤਿੰਨ ਪੁਆਇੰਟ ਆ ਜਿਹੜੇ ਤੁਸੀਂ ਨੋਟ ਕਰ ਲਓ। ਜਦੋਂ ਵੀ ਬਾਜ਼ਾਰ ਵਿੱਚ ਜਾਓ, ਜਿੱਥੇ ਵੀ ਕੋਈ ਪੀਲੇ ਕਲਰ ਦਾ, ਠੀਕ ਹੈ, ਕਿਸੇ ਉੱਪਰ ਦਾਗ ਲੱਗਿਆ, ਤਾਂ ਤੁਸੀਂ ਚੁੱਪ ਕਰਕੇ ਵੱਡਾ ਜਿਹੜਾ ਮਤੀਰਾ ਪਿਆ ਖਰੀਦ ਲਓ, ਘਰੇ ਆ ਕੇ ਉਹਨੂੰ ਦੋ ਹਿੱਸਿਆਂ 'ਚ ਕਰ ਲਓ, ਨੈਪਕਿਨ ਪੇਪਰ ਲੈ ਕੇ ਉਹਨੂੰ ਢੱਕ ਲਓ। ਜੇਕਰ ਉਹਦੇ ਉੱਪਰ ਰੰਗ ਨਹੀਂ ਚੜ੍ਹਦਾ ਤਾਂ ਉਹ ਬਿਲਕੁਲ ਸਹੀ ਆ, ਜੇਕਰ ਉਹ ਰੰਗ ਫੜ ਜਾਂਦਾ ਤਾਂ ਇਹਦਾ ਮਤਲਬ ਤੁਹਾਡੇ ਉਹ ਖਾਣ ਦੇ ਕਾਬਲ ਨਹੀਂ। ਫਿਰ ਸਿਹਤ ਨਾਲੋਂ ਕੋਈ ਚੀਜ਼ ਚੰਗੀ ਨਹੀਂ। ਸਿਆਣੇ ਕਹਿੰਦੇ ਆ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਫਿਰ ਤੁਸੀਂ ਇਹਦੇ 'ਤੇ ਪੈਸੇ ਲਾਏ ਨਾ ਦੇਖੋ, ਚੁੱਪ ਕਰਕੇ ਜਿਹੜਾ ਉਹਨੂੰ ਸੁੱਟ ਦਿਓ। ਵੀਡੀਓ ਚੰਗੀ ਲੱਗੀ ਦੱਬ ਕੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।